ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਹਰ ਪਲ ਦਾ ਸ਼ੁਕਰਾਨਾ, ਜੇ ਦਿੱਤਾ ਉਸ ਦਾ ਵੀ ਸ਼ੁਕਰਾਨਾ, ਜੇ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਅੱਜ ਦਾ ਸਤਸੰਗ ਸਾਨੂੰ ਇੱਕ ਆਂਟੀ ਜੀ ਨੇ ਲਿਖ ਕੇ ਭੇਜਿਆ ਹੈ ਪੰਜਾਬੀ ਦੇ ਵਿੱਚ। ਉਹ ਪੰਜਾਬ ਤੋਂ ਹਨ ਤੇ ਉਹਨਾਂ ਦਾ ਸ਼ੁਕਰਾਨਾ ਸਤਸੰਗ ਹੈ। ਆਓ ਸੁਣਦੇ ਹਾਂ ਆਂਟੀ ਜੀ ਕੀ ਲਿਖਦੇ ਹਨ। ਜੈ ਗੁਰੂ ਜੀ। ਸੰਗਤ ਜੀ, ਆਂਟੀ ਜੀ ਲਿਖਦੇ ਹਨ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਹੈ। ਮੈਂ ਪੰਜਾਬ ਤੋਂ ਹਾਂ। ਸੰਗਤ ਜੀ, ਗੁਰੂ ਜੀ ਦੀ ਬਹੁਤ ਕਿਰਪਾ ਹੈ। ਗੁਰੂ ਜੀ ਸਾਨੂੰ ਬਹੁਤ ਵੱਡੇ ਕਸ਼ਟਾਂ ਤੋਂ ਬਚਾਉਂਦੇ ਹਨ। ਕੁਝ ਸਮੇਂ ਪਹਿਲਾਂ ਮੈਨੂੰ ਕੈਂਸਰ ਬਾਰੇ ਬਹੁਤ ਸਤਸੰਗ ਸੁਣਨ ਨੂੰ ਮਿਲੇ। ਮੈਂ ਕਈ ਵਾਰੀ ਸੋਚਿਆ ਕਿ ਮੈਂ ਜਿਹੜਾ ਵੀ ਸਤਸੰਗ ਸੁਣਦੀ ਹਾਂ, ਉਹ ਕੈਂਸਰ ਬਾਰੇ ਹੀ ਹੁੰਦਾ ਹੈ। ਹਰ ਵਾਰ ਇੰਨੀ ਵੱਡੀ ਬਿਮਾਰੀ ਬਾਰੇ ਹੀ ਸਤਸੰਗ ਆਉਂਦੇ ਹਨ। ਇਸ ਲਈ ਕਈ ਵਾਰ ਮੈਂ ਉਹ ਸਤਸੰਗ ਛੱਡ ਕੇ ਕੋਈ ਹੋਰ ਸਤਸੰਗ ਸੁਣਨ ਲੱਗ ਜਾਂਦੀ। ਇੱਕ ਦਿਨ ਇੱਕ ਸਤਸੰਗ ਵਿੱਚ ਪਤਾ ਲੱਗਾ ਕਿ ਜੋ ਬਿਮਾਰੀ ਸਾਨੂੰ ਆਉਣ ਵਾਲੇ ਸਮੇਂ ਵਿੱਚ ਹੋਣੀ ਹੁੰਦੀ ਹੈ, ਗੁਰੂ ਜੀ ਉਹ ਸਤਸੰਗ ਸੁਣਾ ਕੇ ਪਹਿਲਾਂ ਹੀ ਕੱਟ ਦਿੰਦੇ ਹਨ। ਇਸ ਲਈ ਜੋ ਵੀ ਸਤਸੰਗ ਸਾਹਮਣੇ ਆਵੇ, ਜ਼ਰੂਰ ਸੁਣਨਾ ਚਾਹੀਦਾ ਹੈ। ਸੰਗਤ ਜੀ, ਮੈਂ ਹਰ ਰੋਜ਼ ਅੰਮ੍ਰਿਤ ਵੇਲਾ ਕਰਦੀ ਹਾਂ। ਇੱਕ ਦਿਨ ਸਵੇਰੇ ਮੈਂ ਮੰਤਰ ਜਾਪ ਕਰ ਰਹੀ ਸੀ ਕਿ ਅਚਾਨਕ ਮੈਨੂੰ ਨੀਂਦ ਆ ਗਈ ਤੇ ਮੈਂ ਬੈਠੀ ਬੈਠੀ ਹੀ ਸੌਂ ਗਈ। ਕੁਝ ਸਮੇਂ ਬਾਅਦ ਮੇਰੇ ਕੰਨ ਦੇ ਕੋਲ ਇੱਕ ਆਵਾਜ਼ ਆਈ, "ਕੁੜੀਏ, ਤੈਨੂੰ ਬਲੱਡ ਕੈਂਸਰ ਸੀ, ਜੋ ਅਸੀਂ ਕੱਟ ਦਿੱਤਾ।" ਸੰਗਤ ਜੀ, ਜਦੋਂ ਮੈਂ ਅਚਾਨਕ ਉੱਠੀ ਤਾਂ ਦੇਖਿਆ ਮੇਰੇ ਕੋਲ ਕੋਈ ਵੀ ਨਹੀਂ ਸੀ। ਮੈਂ ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਉਹਨਾਂ ਨੇ ਮੈਨੂੰ ਇੰਨੀ ਖਤਰਨਾਕ ਬਿਮਾਰੀ ਤੋਂ ਬਚਾਇਆ ਹੈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ ਆਂਟੀ ਜੀ, ਬਹੁਤ ਹੀ ਪਿਆਰਾ ਸਤਸੰਗ ਸੀ ਆਂਟੀ ਜੀ ਤੁਹਾਡਾ। ਸੰਗਤ ਜੀ, ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਹੈ। ਗੁਰੂ ਪਿਤਾ ਜੀ ਕਹਿੰਦੇ ਹਨ, ਸਤਸੰਗ ਕਰਨ ਵਾਲੇ ਦਾ ਭਲਾ ਹੁੰਦਾ ਹੈ ਤੇ ਸਤਸੰਗ ਸੁਣਨ ਵਾਲੇ ਦਾ ਵੀ ਭਲਾ ਹੁੰਦਾ ਹੈ। ਇਸ ਕਰਕੇ ਸੰਗਤ ਜੀ, ਸਤਸੰਗ ਨੂੰ ਸ਼ੇਅਰ ਕਰਿਆ ਕਰੋ। ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਸਭ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਇਸ ਸੇਵਾ ਦੀ ਪੂਰੀ ਪੂਰੀ ਜਿਹੜੀ ਜ਼ਿੰਮੇਵਾਰੀ ਹੈ, ਉਹ ਸਭ ਨੂੰ ਲੈਣੀ ਚਾਹੀਦੀ ਹੈ। ਤੇ ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ਼ ਕਰਨਾ, ਗੁਰੂ ਜੀ ਮਾਫ਼ ਕਰਨਾ। ਸੰਗਤ ਜੀ, ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਸੰਗਤ ਜੀ ਨੂੰ ਆਪਣਾ ਆਸ਼ੀਰਵਾਦ ਜਿਹੜਾ ਆ ਉਹ ਦਿਓ, ਕਸ਼ਟ ਕੱਟੋ, ਸਭ ਨੂੰ ਇੱਕ ਨਿਰੋਗੀ ਸਰੀਰ ਦਾ ਵਰਦਾਨ ਦਿਓ। ਜਿਹਨੇ ਸਾਨੂੰ ਤੁਹਾਡੇ ਨਾਲ ਜੋੜਿਆ, ਉਹਨੂੰ ਵੀ ਨਿਰੋਗੀ ਸਰੀਰ ਦਾ ਵਰਦਾਨ ਦਿਓ, ਸਿਹਤਮੰਦ ਜ਼ਿੰਦਗੀ ਦਿਓ, ਤੰਦਰੁਸਤੀ ਭਰਿਆ ਜੀਵਨ ਦਿਓ। ਅਸੀਂ ਚੰਗੇ ਕਰਮ ਕਰੀਏ ਗੁਰੂ ਪਿਤਾ ਜੀ, ਬੁਰਾ ਕਿਸੇ ਨਾਲ ਨਾ ਕਰੀਏ ਤੇ ਚੰਗੇ ਕਰਮ ਕਰਕੇ ਤੁਹਾਡੇ ਚਰਨਾਂ 'ਚ ਆਈਏ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ।